ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਸਵਰਾਜ ਸੱਤ ਸੌ ਚੁਤਾਲੀ ਐਫ ਵੀ ਟਰੈਕਟਰ ਲੈ ਕੇ ਆਏ ਹਾਂ। ਤੁਸੀਂ ਚਲਾ ਕੇ ਟਰੈਕਟਰ ਚੈੱਕ ਕਰ ਸਕਦੇ ਹੋ। ਟਰੈਕਟਰ ਕੋਕਾ ਪੀਸ ਹੀ ਹੈ, ਸਾਰਾ ਓਰੀਜਨਲ ਹੈ। ਇੰਜਨ ਗੇਅਰ ਦਾ ਟਰੈਕਟਰ ਫੁੱਲ ਓਕੇ ਆ। ਛੇ ਝਰੀ ਟਰੈਕਟਰ ਦੇ ਟਾਇਰ ਤਾਂ ਬਿਲਕੁਲ ਨਵੇਂ ਹੀ ਆ। ਦੋ ਹਜ਼ਾਰ ਪੰਜ ਮਾਡਲ ਹੈ ਟਰੈਕਟਰ, ਆਲ ਓਰੀਜਨਲ ਹੈ, ਸਾਰਾ ਟਰੈਕਟਰ ਨਵਾਂ। ਤੁਸੀਂ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਵੀਰ ਵੱਲੋਂ ਦੋ ਲੱਖ ਅਤੇ ਪਝੱਤਰ ਹਜ਼ਾਰ ਡਿਮਾਂਡ ਹੈ। ਵੀਰ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਉਣਾਹਠ ਉਣਾਨਵੇਂ ਸੱਤ ਸੌ ਸੱਤ, ਨੜਿਨਵੇਂ ਇੱਕ ਸੌ ਉਣਾਹਠ ਉਣਾਨਵੇਂ ਸੱਤ ਸੌ ਸੱਤ। ਇਸ ਨੰਬਰ 'ਤੇ ਤੁਸੀਂ ਕਨੈਕਟ ਕਰਕੇ ਆਹ ਟਰੈਕਟਰ ਖਰੀਦ ਸਕਦੇ ਹੋ, ਕੋਕਾ ਪੀਸ ਟਰੈਕਟਰ।